ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਇੱਕ ਹੋਰ ਨਵੀਂ ਕਹਾਣੀ ਵਿੱਚ। ਬੱਸ ਚੱਲ ਹੀ ਪਈ। ਚੰਡੀਗੜ੍ਹ ਤੋਂ ਬੈਠਿਆਂ ਤਾਂ ਸਿੱਧੀ ਬਰਨਾਲੇ ਦੀ ਬੱਸ ਹੀ ਸੀ, ਪਰ ਸੰਗਰੂਰ ਆ ਕੇ ਇਹ ਜੀ ਲਾ ਕੇ ਖੜ੍ਹ ਗਈ। ਪੂਰੇ 10 ਮਿੰਟ ਦਾ ਸਟਾਪੇਜ। ਬੱਸ ਦੇ ਚੱਲਣ ਨਾਲ ਹਲਕਾ ਜਿਹਾ ਹਵਾ ਦਾ ਬੁੱਲਾ ਆਇਆ। ਮੇਰੇ ਨਾਲ ਦੀ ਸੀਟ 'ਤੇ ਖਿੜਕੀ ਵੱਲ ਬੈਠੀ ਸਵਾਰੀ ਊਂਘ ਰਹੀ ਹੈ ਤੇ ਇਸ ਤਰ੍ਹਾਂ ਪਸਰੀ ਪਈ ਹੈ ਕਿ ਤਿੰਨ ਸਵਾਰੀਆਂ ਵਾਲੀ ਸੀਟ 'ਤੇ ਦੋ ਜਣਿਆਂ ਨੂੰ ਬੈਠਣਾ ਔਖਾ ਹੋਇਆ ਪਿਆ ਹੈ। ਚੱਲਦੀ ਬੱਸ ਵਿੱਚ ਇੱਕ ਸਧਾਰਨ ਜਿਹੀ ਦਿੱਖ ਵਾਲਾ, ਸਾਦੇ ਜਿਹੇ ਕੱਪੜੇ ਪਾਈ ਨੌਜਵਾਨ ਤੇਜ਼ੀ ਨਾਲ ਚੜ੍ਹਿਆ। ਸਾਨੂੰ ਦੋ ਜਣਿਆਂ ਨੂੰ ਬੈਠਾ ਦੇਖ ਉਸ ਨੇ ਅੱਖ ਦੇ ਇਸ਼ਾਰੇ ਨਾਲ ਮੈਨੂੰ ਥੋੜ੍ਹੀ ਜਗ੍ਹਾ ਲਈ ਤਰਲਾ ਜਿਹਾ ਕੀਤਾ। ਮੈਂ ਖਿਝ ਜਿਹੀ ਨਾਲ ਆਪਣੇ ਨਾਲ ਦੀ ਸਵਾਰੀ ਨੂੰ ਪਰ੍ਹਾਂ ਨੂੰ ਧੱਕ ਕੇ ਉਸਦੇ ਲਈ ਭੋਰਾ ਕੁ ਜਗ੍ਹਾ ਬਣਾਉਣ ਦੀ ਕੋਸ਼ਿਸ਼ ਕੀਤੀ, ਇਹ ਦਿਖਾਉਂਦਿਆਂ ਕਿ ਬੈਠ ਜਾ ਭਾਈ, ਜਿੱਥੇ ਬੈਠ ਸਕਦਾ ਏਂ। ਪਰ ਉਹ ਓਨੀ ਕੁ ਜਗ੍ਹਾ ਵਿੱਚ ਹੀ ਬੈਠ ਗਿਆ। ਸਹਿਜ ਸੁਭਾਅ ਹੀ ਮੇਰਾ ਹੱਥ ਪਰਸ ਵਾਲੀ ਜੇਬ 'ਤੇ ਚਲਾ ਗਿਆ, ਚਾਹੇ ਉਹ ਮੈਂ ਪੈਂਟ ਦੀ ਅਗਲੀ ਜੇਬ ਵਿੱਚ ਹੀ ਰੱਖਦਾ ਹਾਂ। ਪਤਾ ਨਹੀਂ ਕਿਉਂ ਮੈਨੂੰ ਉਹ ਨੌਜਵਾਨ ਠੀਕ ਨਹੀਂ ਲੱਗਿਆ। ਅੱਜ-ਕੱਲ੍ਹ ਇਸ ਤਰ੍ਹਾਂ ਹੀ ਸਿੱਧੇ-ਸਾਦੇ ਜਿਹੇ ਬਣ ਲੋਕ ਬੱਸਾਂ ਵਿੱਚ ਪਰਸ ਮਾਰ ਲੈਂਦੇ ਨੇ। ਪਰ ਉਹ ਮੇਰੇ ਵੱਲ ਝਾਕਿਆ ਤੇ ਹਲਕਾ ਜਿਹਾ ਮੁਸਕਰਾ ਪਿਆ, ਜਿਵੇਂ ਮੇਰੀ ਚੋਰੀ ਫੜ੍ਹ ਲਈ ਹੋਵੇ। ਮੈਨੂੰ ਆਪਣੀ ਇਸ ਹਰਕਤ 'ਤੇ ਸ਼ਰਮਿੰਦਗੀ ਜਿਹੀ ਮਹਿਸੂਸ ਹੋਈ। ਬੱਸ ਨੇ ਆਪਣੀ ਰਫ਼ਤਾਰ ਫੜੀ ਹੀ ਸੀ ਕਿ ਉਹ ਬੋਲਿਆ, "ਸਰ, ਆਪ ਕਹਾਂ ਰਹਿਤੇ ਹੋ?" "ਬਰਨਾਲਾ।" "ਮੈਂ ਵੀ ਬਰਨਾਲਾ ਜਾ ਰਹਾ ਹੂੰ।" ਉਹ ਆਰਾਮ ਨਾਲ ਲੰਬਾ ਸਾਹ ਭਰਦੇ ਕਹਿਣ ਲੱਗਿਆ। ਫੇਰ ਥੋੜ੍ਹੇ ਸਮੇਂ ਬਾਅਦ, "ਸਰ, ਆਪ ਕਿਆ ਕੰਮ ਕਰਤੇ ਹੈਂ?" "ਕਿਉਂ?" ਮੈਨੂੰ ਉਸ ਵੱਲੋਂ ਨਿੱਜੀ ਸਵਾਲ ਪੁੱਛੇ ਜਾਣਾ ਚੰਗਾ ਨਹੀਂ ਲੱਗਿਆ। "ਸਰ, ਵੈਸੇ ਹੀ, ਕਿਆ ਕੰਮ ਕਰਤੇ ਹੈਂ, ਆਪ ਬਤਾਈਏ ਨਾ।" "ਪ੍ਰਾਈਵੇਟ ਕੰਮ ਕਰਦਾ ਹਾਂ।" "ਪ੍ਰਾਈਵੇਟ ਮੇਂ ਕਿਆ?" ਜ਼ਰੂਰ ਕੋਈ ਸਕੀਮ ਵੇਚਣ ਵਾਲਾ ਬੰਦਾ ਹੋਣਾ, ਅੱਜ-ਕੱਲ੍ਹ ਹਰ ਕੋਈ ਨਵੀਆਂ-ਨਵੀਆਂ ਸਕੀਮਾਂ ਚੱਕੀ ਫਿਰਦਾ। ਸੋਚਦਿਆਂ ਮੈਂ ਉਸਦੀ ਗੱਲ ਨੂੰ ਅਣਗੌਲਿਆ ਕਰ ਦਿੱਤਾ। ਕੰਡਕਟਰ ਟਿਕਟ ਕੱਟਣ ਆ ਗਿਆ। ਉਸਦਾ ਧਿਆਨ ਵੀ ਉੱਧਰ ਚਲਾ ਗਿਆ। ਮੈਂ ਊਈਂ ਸੌਣ ਦਾ ਬਹਾਨਾ ਕਰਕੇ ਸਾਹਮਣੀ ਸੀਟ 'ਤੇ ਮੱਥਾ ਰੱਖ ਕੇ ਪੈ ਗਿਆ। ਬੱਸ ਆਪਣੇ ਸਫ਼ਰ ਵੱਲ ਦੌੜ ਰਹੀ ਸੀ। ਕਾਫ਼ੀ ਸਮੇਂ ਬਾਅਦ ਮੈਂ ਸਿਰ ਚੁੱਕ ਕੇ ਵੇਖਿਆ, ਉਹ ਕੋਈ ਕਿਤਾਬ ਪੜ੍ਹ ਰਿਹਾ ਸੀ। ਮੇਰੇ ਵੱਲ ਦੇਖ ਉਹ ਇੱਕ ਵਾਰ ਫਿਰ ਮੁਸਕਰਾਇਆ। "ਸਰ, ਕਿਤਨੇ ਬੱਚੇ ਹੈਂ ਆਪਕੇ?" ਉਹ ਕਿਤਾਬ ਬੰਦ ਕਰਦਿਆਂ ਪੁੱਛਣ ਲੱਗਾ। "ਦੋ।" ਆਪਣੇ ਬੱਚਿਆਂ ਬਾਰੇ ਸੋਚ ਮੇਰੇ ਅੰਦਰਲਾ ਤਣਾਅ ਥੋੜ੍ਹਾ ਘਟ ਗਿਆ। "ਬੜੀਆ, ਕਿਆ ਕਰਤੇ ਹੈਂ ਵੋਹ, ਪੜ੍ਹਾਈ?"
ਵੋ ਕੈਨੇਡਾ ਪੜ੍ਹਦੇ ਨੇ। Canada? Wow, that's great. ਕਿਆ ਪੜ੍ਹਤੇ ਹੈਂ? ਉਸਦੇ ਬੋਲਾਂ ਵਿੱਚ ਉਤਸੁਕਤਾ ਸੀ। ਉਸਦੇ ਇਸ ਸਵਾਲ ਨੇ ਮੈਨੂੰ ਝਟਕਾ ਦਿੱਤਾ। ਮੈਂ ਸੋਚਣ ਲੱਗਿਆ ਕਿ ਬੇਟੇ ਕੀ ਪੜ੍ਹਦੇ ਨੇ, ਕਿਉਂਕਿ ਅੱਜ ਤੱਕ ਕਿਸੇ ਨੇ ਇਹ ਪੁੱਛਿਆ ਹੀ ਨਹੀਂ। ਸਭ ਤਾਂ ਇਹੋ ਪੁੱਛਦੇ ਨੇ ਕਿ ਕੀ ਕੰਮ ਕਰਦੇ ਨੇ, ਕੰਮ ਮਿਲ ਜਾਂਦਾ, ਕਿੰਨੇ ਡਾਲਰ ਕਮਾ ਲੈਂਦੇ ਨੇ। ਕੀ ਪੜ੍ਹਦੇ ਨੇ ਅਜੀਬ ਜਿਹਾ ਸਵਾਲ ਲੱਗਿਆ। ਮੈਨੂੰ ਚੁੱਪ ਦੇਖ ਉਹ ਫਿਰ ਬੋਲਿਆ, "ਮੁਆਫ਼ ਕਰਨਾ, ਆਪਕੋ ਬੁਰਾ ਤੋ ਨਹੀਂ ਲਗਾ, ਆਪਸੇ ਇਤਨੇ ਸਵਾਲ ਕਰਤਾ ਹੂੰ। ਅਸਲ ਮੇਂ ਬਾਤ ਯਹ ਹੈ ਕਿ ਮੁਝੇ ਜੋ ਵੀ ਸਮਾਂ ਮਿਲਤਾ ਹੈ, ਮੈਂ ਉਸਮੇਂ ਲੋਗੋਂ ਸੇ ਬਾਤ ਕਰ ਆਪਣੀ ਨੌਲੇਜ ਬੜ੍ਹਾਤਾ ਰਹਿਤਾ ਹੂੰ।" ਕੰਮ ਕੀ ਕਰਦਾ ਏਂ? ਮੈਂ ਸੀਟ ਉੱਪਰ ਥੋੜ੍ਹਾ ਜਿਹਾ ਠੀਕ ਹੋ ਕੇ ਬੈਠਣ ਦਾ ਪੁੱਛਣ ਲੱਗਿਆ। "ਮੈਂ ਬੈਂਕ ਮੇਂ ਜੌਬ ਕਰਤਾ ਹੂੰ ਸਰ, ਔਰ UPSC ਕਾ ਪਹਿਲਾ ਪੇਪਰ ਵੀ ਨਿਕਾਲੇ ਹੈ।" ਉਹ ਮੁਸਕਰਾਉਂਦਾ ਹੋਇਆ ਕਹਿਣ ਲੱਗਾ। ਮੈਂ ਹੈਰਾਨ ਹੋਇਆ ਉਸ ਵੱਲ ਦੇਖਣ ਲੱਗਾ ਕਿ ਇਹ ਸਧਾਰਨ ਜਿਹਾ ਨੌਜਵਾਨ ਬੈਂਕ ਵਿੱਚ ਨੌਕਰੀ ਕਰਦਾ ਤੇ ਉਸ ਤੋਂ ਉੱਪਰ ਹਾਲ ਅੱਗੇ ਵੀ ਤਿਆਰੀ ਕਰ ਰਿਹਾ। ਮੈਨੂੰ ਉਸ ਵਿੱਚ ਦਿਲਚਸਪੀ ਪੈਦਾ ਹੋ ਗਈ। ਕਿੱਥੇ ਰਹਿੰਦੇ ਹੋ? ਮੇਰੇ ਮੂੰਹੋਂ ਆਪਣੇ ਆਪ ਉਸ ਪ੍ਰਤੀ ਸਨਮਾਨਜਨਕ ਸ਼ਬਦ ਨਿਕਲੇ। "ਮੈਂ ਤੋ ਜ਼ੀਰਕਪੁਰ ਮੇਂ ਜੌਬ ਕਰਤਾ ਹੂੰ। ਪਾਪਾ ਬਰਨਾਲਾ ਮੇਂ ਹੀ ਹੈਂ। ਆਜਕਲ ਬੀਮਾਰ ਰਹਤੇ ਹੈਂ। ਉਨ੍ਹੀਂ ਸੇ ਮਿਲਨੇ ਆਇਆ ਹੂੰ।" ਕੀ ਨਾਮ ਹੈ ਉਹਨਾਂ ਦਾ, ਕੀ ਕੰਮ ਕਰਦੇ ਨੇ? ਮੈਂ ਇਨਸਾਨੀਅਤ ਦੇ ਤੌਰ 'ਤੇ ਪੁੱਛਿਆ। "ਉਨਕਾ ਨਾਮ ਰਮੇਸ਼ ਯਾਦਵ ਹੈ। ਕੁਲਚੇ ਕੀ ਰੇਹੜੀ ਲਗਾਤੇ ਹੈਂ। ਰਮੇਸ਼ ਕੁਲਚੇ ਵਾਲਾ ਨਾਮ ਤੋ ਸੁਨਾ ਹੋਗਾ ਆਪਨੇ।" ਕਹਿੰਦੇ ਹੋਏ ਉਹ ਉੱਠ ਖੜ੍ਹਾ ਹੋਇਆ। ITI ਚੌਂਕ ਆ ਗਿਆ। ਉਹ ਮੇਰੇ ਵੱਲ ਹਲਕਾ ਜਿਹਾ ਦੇਖ ਇੱਕ ਵਾਰ ਫੇਰ ਸਤਿਕਾਰ ਨਾਲ ਮੁਸਕਰਾਇਆ ਤੇ ਬੱਸ 'ਚੋਂ ਉਤਰ ਗਿਆ। ਜੇਕਰ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਧੰਨਵਾਦ।